ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਉਹੀ ਜੋਤ ਜਿਸ ਨੇ ਕਿਹਾ ਸੀ ਗੁਰੂ ਨਾਨਕ ਸਾਹਿਬ ਨੇ, "ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।" ਉਸੇ ਤੇ ਹੀ ਪਹਿਰਾ ਦਿੰਦਿਆਂ ਹੋਇਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਸਾਜਿਆ। ਉਹਨਾਂ ਖਾਲਸਿਆਂ ਨੇ ਫਿਰ ਇੱਥੇ ਆ ਕੇ ਜਿਹੜੀਆਂ ਨੇ ਆਪਣੀਆਂ ਸ਼ਹਾਦਤਾਂ ਦੇਣੀਆਂ ਕੀਤੀਆਂ। ਗੁਰੂ ਸਾਹਿਬ ਨੇ ਸਭ ਕੁਝ ਸਾਡੇ ਤੋਂ ਕੁਰਬਾਨ ਕੀਤਾ ਹੈ, ਆਪਣਾ ਪਰਿਵਾਰ ਵਾਰ ਕੇ, ਆਪਣਾ ਆਪ ਵਾਰ ਕੇ ਸਤਿਗੁਰੂ ਜੀ ਨੇ ਪੰਥ ਨੂੰ ਸਰਦਾਰੀਆਂ ਜਿਹੜੀਆਂ ਬਖਸ਼ੀਆਂ ਨੇ। ਅਨੰਦਪੁਰ ਸਾਹਿਬ ਤੋਂ ਬਹੁਤ ਵੱਡਾ ਪਿਛੋਕੜ ਹੈ। ਜਦੋਂ ਅੱਠ ਮਹੀਨੇ ਦਾ ਘੇਰਾ ਪੈਂਦਾ, ਉਸ ਘੇਰੇ ਦੇ ਦੌਰਾਨ ਜਿਹੜਾ ਹੈ ਇਹੋ ਜਿਹਾ ਸਬੱਬ ਬਣਦਾ ਵੀ ਕੁਝ ਸਿੰਘ ਨਾ ਚਾਹੁੰਦਿਆਂ ਵੀ ਮਹਾਰਾਜ ਨੂੰ ਲਿਖ ਕੇ ਦੇਣ ਲਈ ਮਜਬੂਰ ਹੋ ਗਏ। ਜੋ ਉੱਥੇ ਲਿਖਤ ਕਰ ਬੈਠੇ ਸਨ, ਉਸੇ ਆਪਣੀ ਕੀਤੀ ਹੋਈ ਭੁੱਲ ਨੂੰ ਬਖਸ਼ਾਉਣ ਵਾਸਤੇ ਫਿਰ ਇਸ ਸਥਾਨ ਤੇ ਆ ਕੇ ਉਹਨਾਂ ਨੇ ਗੁਰੂ ਪਿਆਰ 'ਚ ਆਪਣੀਆਂ ਸ਼ਹਾਦਤਾਂ ਦਿੱਤੀਆਂ ਸੀ ਤੇ ਆਪਣਾ ਕੁਰਬਾਨ ਆਪ ਕੁਰਬਾਨ ਕੀਤਾ ਤੇ ਮਹਾਰਾਜ ਨੇ ਟੁੱਟੀ ਗੰਢ ਲਈ ਸੀ, ਜਿਸ ਕਰਕੇ ਖਿਦਰਾਣੇ ਦੀ ਢਾਬ ਹੈ ਜਿਹੜੀ ਉਹ ਮੁਕਤਸਰ ਸਾਹਿਬ ਦੇ ਨਾਮ ਨਾਲ ਜਾਣੀ ਗਈ।
ਚਾਲੀ ਸ਼ਹੀਦਾਂ ਦੀ ਧਰਤੀ ਮੁਕਤਸਰ ਸਾਹਿਬ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਅੱਜ ਮਾਘੀ ਦੇ ਮੇਲੇ ਨੂੰ ਜਿਹੜਾ ਕਹਿ ਸਕਦੇ ਹਾਂ ਕਿ ਅੱਜ ਅ, ਨਗਰ ਕੀਰਤਨ ਜਿਹੜਾ ਆਰੰਭ ਹੋਏ ਨੇ, ਤਾਂ ਉੱਥੇ ਅ, ਸ਼ਹਿਰ ਮੁਕਤਸਰ ਦੇ ਵਿੱਚ ਜਿਹੜਾ ਹੈ ਬੜਾ ਹੀ ਧੂਮ-ਧਾਮ ਦਾ ਜਿਹੜਾ ਇੱਕ ਮਾਹੌਲ ਬਣਿਆ ਹੋਇਆ, ਜਿੱਥੇ ਕਿ ਆਪਾਂ ਗੱਲ ਕਰੀਏ ਪੰਜ ਪਿਆਰਿਆਂ ਦੀ ਅਗਵਾਈ ਹੇਠ ਅ, ਜਿਹੜਾ ਨਗਰ ਕੀਰਤਨ ਹੈ ਪੂਰੇ ਨਗਰ ਜਿਹੜਾ, ਅ, ਮੁਕਤਸਰ ਸਾਹਿਬ ਦੇ ਵਿੱਚ ਕੱਢਿਆ ਜਾ ਰਿਹਾ ਹੈ। ਤਾਂ ਅਕਸਰ ਅ, ਬੜਾ ਹੀ ਇੱਕ ਮਾਹੌਲ ਕਹਿ ਸਕਦੇ ਹਾਂ, ਇੱਕ ਅਨੋਖਾ ਮਾਹੌਲ ਬਣਿਆ ਹੋਇਆ। ਜੇ ਇੱਥੇ ਇਤਿਹਾਸ ਦੀ ਗੱਲ ਕਰੀਏ ਤਾਂ ਗੁਰਦੁਆਰਾ ਸਾਹਿਬ ਤੋਂ ਰਵਾਨਗੀ ਹੋਈ ਹੈ। ਤਾਂ ਮੇਰੇ ਨਾਲ ਬਾਬਾ ਜੀ ਨੇ, ਬਾਬਾ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼। ਬਾਬਾ ਜੀ, ਅ, ਨਗਰ ਕੀਰਤਨ ਮਾਘੀ ਦੇ ਮੇਲੇ ਦਾ ਆਪਾਂ ਕਹਿ ਸਕਦੇ ਹਾਂ ਇੱਕ ਬੜਾ ਹੀ ਪਾਵਨ ਦਿਨ ਅੱਜ, ਤਾਂ ਕੀ ਕਹਿਣਾ ਚਾਹੋਗੇ ਅਕਸਰ ਨਗਰ ਕੀਰਤਨ?
ਚਾਲੀ ਮੁਕਤਿਆਂ ਦਾ ਸਾਲਾਨਾ ਸ਼ਹੀਦੀ ਜੋੜ ਮੇਲਾ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੀਆਂ ਨੇ। ਬਾਰਾਂ ਤਰੀਕ ਤੋਂ ਸਮਾਗਮ ਜਿਹੜੇ ਗੁਰੂ ਘਰ ਦੇ ਵਿੱਚ ਆਰੰਭ ਹੋਏ ਸਨ, ਅਖੰਡ ਪਾਠ ਸਾਹਿਬ ਆਰੰਭ ਹੋਏ ਸੀ, ਧਾਰਮਿਕ ਸਟੇਜਾਂ ਸਜੀਆਂ, ਵੱਡੀ ਗਿਣਤੀ 'ਚ ਹਾਜ਼ਰੀਆਂ ਭਰੀਆਂ। ਮਾਘ ਦਾ ਇਸ਼ਨਾਨ ਹੈ ਜਿਹੜਾ ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਹਾਜ਼ਰੀ ਲਵਾਈ, ਇਸ਼ਨਾਨ ਕਰਨਾ ਕੀਤੇ। ਉਹਨਾਂ ਚਾਲੀ ਮੁ- ਮੁਕਤਿਆਂ ਦੇ ਉਸ ਦਰ ਤੇ ਆ ਕੇ ਸੰਗਤਾਂ ਜਿਹੜੀਆਂ ਨਤਮਸਤਕ ਹੋਈਆਂ। ਅੱਜ ਅਖੀਰਲਾ ਦਿਨ ਹੈ, ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਜਾਇਆ ਗਿਆ। ਚਾਰ ਨੰਬਰ ਗੇਟ ਤੋਂ ਆਰੰਭਤਾ ਹੋਈ ਹੈ, ਟਿੱਬੀ ਸਾਹਿਬ ਦਾਤਨਸਰ ਪੁੱਜੇਗਾ। ਵਾਪਸੀ ਹੈ ਜਿਹੜਾ ਇਹ ਨਗਰ ਕੀਰਤਨ ਦੀ ਸਮਾਪਤਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਹੋਣੀ ਹੈ। ਸ- ਸੰਗਤਾਂ ਨੂੰ ਬੇਨਤੀਆਂ, ਵੱਧ ਤੋਂ ਵੱਧ ਹਾਜ਼ਰੀਆਂ ਭਰੀਏ, ਆਪਣੀ ਟੁੱਟੀ ਸਤਿਗੁਰੂ ਜੀ ਤੋਂ ਕਢਵਾਉਣਾ ਕਰੀਏ।
ਇਤਿਹਾਸ ਦੀ ਗੱਲ ਕਰੀਏ, ਕਹਿੰਦੇ ਪੁੱਤ ਵਾਰੇ ਆਪ ਵਾਰਿਆ ਪੰਜਵਾਂ ਜਹਾਨ, ਕਿ ਕਿਸ ਤਰ੍ਹਾਂ ਦੇਖਦੇ ਹੋ?
ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਉਹੀ ਜੋਤ ਜਿਸ ਨੇ ਕਿਹਾ ਸੀ ਗੁਰੂ ਨਾਨਕ ਸਾਹਿਬ ਨੇ, "ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।" ਉਸੇ ਤੇ ਹੀ ਪਹਿਰਾ ਦਿੰਦਿਆਂ ਹੋਇਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਸਾਜਿਆ। ਉਹਨਾਂ ਖਾਲਸਿਆਂ ਨੇ ਹੀ ਫਿਰ ਇੱਥੇ ਆ ਕੇ ਜਿਹੜੀਆਂ ਨੇ ਆਪਣੀਆਂ ਸ਼ਹਾਦਤਾਂ ਦੇਣੀਆਂ ਕੀਤੀਆਂ। ਗੁਰੂ ਸਾਹਿਬ ਨੇ ਸਭ ਕੁਝ ਸਾਡੇ ਤੋਂ ਕੁਰਬਾਨ ਕੀਤਾ ਹੈ, ਆਪਣਾ ਪਰਿਵਾਰ ਵਾਰ ਕੇ, ਆਪਣਾ ਆਪ ਵਾਰ ਕੇ ਸਤਿਗੁਰੂ ਜੀ ਨੇ ਪੰਥ ਨੂੰ ਸਰਦਾਰੀਆਂ ਜਿਹੜੀਆਂ ਬਖਸ਼ੀਆਂ ਨੇ। ਮਾਣ ਮੱਤੇ ਇਤਿਹਾਸ ਤੋਂ ਜਾਣੂ ਹੋਈਏ, ਉਸ ਦਰ ਤੇ ਆ ਕੇ ਨਤਮਸਤਕ ਹੋਈਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਤਾਂ ਹੀ ਫਿਰ ਜਿਹੜਾ ਹੈ ਸਾਡੇ ਇਹ ਮਨਾਏ ਹੋਏ ਦਿਹਾੜੇ ਵੀ ਤਾਂ ਹੀ ਸਫਲੇ ਨੇ ਕਿ ਜੇ ਅਸੀਂ ਉਹਨਾਂ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰੀਏ।
ਬਿਲਕੁਲ ਬਾਬਾ ਜੀ, ਅਗਰ ਮੁਕਤਸਰ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਥੋੜਾ ਜਿਹਾ ਚਾਨਣਾ ਇਤਿਹਾਸ ਤੇ ਹੀ ਪਾ ਲੈਂਦੇ ਆ। ਕਿੰਨਾ ਕੁ ਇਤਿਹਾਸ ਹੈ ਮੁਕਤਸਰ ਦਾ ਜਿਹੜਾ ਅੱਜ ਚਾਲੀ ਮੁਕਤਿਆਂ ਦੀ ਧਰਤੀ ਨੂੰ ਮੁਕਤਸਰ ਸਾਹਿਬ ਨੂੰ ਕਹਿ
ਅਨੰਦਪੁਰ ਸਾਹਿਬ ਤੋਂ ਬਹੁਤ ਵੱਡਾ ਪਿਛੋਕੜ ਹੈ। ਜਦੋਂ ਅੱਠ ਮਹੀਨੇ ਦਾ ਘੇਰਾ ਪੈਂਦਾ, ਉਸ ਘੇਰੇ ਦੇ ਦੌਰਾਨ ਜਿਹੜਾ ਹੈ ਇਹੋ ਜਿਹਾ ਸਬੱਬ ਬਣਦਾ ਵੀ ਕੁਝ ਸਿੰਘ ਨਾ ਚਾਹੁੰਦਿਆਂ ਵੀ ਮਹਾਰਾਜ ਨੂੰ ਲਿਖ ਕੇ ਦੇਣ ਲਈ ਮਜਬੂਰ ਹੋ ਗਏ। ਜੋ ਉੱਥੇ ਲਿਖਤ ਕਰ ਬੈਠੇ ਸਨ, ਉਸੇ ਆਪਣੀ ਕੀਤੀ ਹੋਈ ਭੁੱਲ ਨੂੰ ਬਖਸ਼ਾਉਣ ਵਾਸਤੇ ਫਿਰ ਇਸ ਸਥਾਨ ਤੇ ਆ ਕੇ ਉਹਨਾਂ ਨੇ ਗੁਰੂ ਪਿਆਰ 'ਚ ਆਪਣੀਆਂ ਸ਼ਹਾਦਤਾਂ ਦਿੱਤੀਆਂ ਸੀ ਤੇ ਆਪਣਾ ਕੁਰਬਾਨ ਆਪ ਕੁਰਬਾਨ ਕੀਤਾ, ਤੇ ਮਹਾਰਾਜ ਨੇ ਟੁੱਟੀ ਗੰਢ ਲਈ ਸੀ, ਜਿਸ ਕਰਕੇ ਖਿਦਰਾਣੇ ਦੀ ਢਾਬ ਹੈ ਜਿਹੜੀ ਉਹ ਮੁਕਤਸਰ ਸਾਹਿਬ ਦੇ ਨਾਮ ਨਾਲ ਜਾਣੀ ਗਈ। ਹਾਂਜੀ।
ਤਾਂ ਬਿਲਕੁਲ ਬਾਬਾ ਜੀ ਨੇ ਵੀ ਜਿਹੜਾ ਇਤਿਹਾਸ ਹੈ ਜਿਹੜਾ ਮੁਕਤਸਰ ਸਾਹਿਬ ਦਾ, ਉਹ ਵੀ ਦੱਸਿਆ। ਤਾਂ ਉਧਰਲੇ ਪਾਸੇ ਵੀ ਦੇਖ ਲੈਂਦੇ ਆ, ਗੁਰੂ ਦੀਆਂ ਜਿਹੜੀਆਂ ਸੰਗਤਾਂ ਨੇ, ਅਕਸਰ ਮੁਕਤਸਰ ਸਾਹਿਬ ਦੇ ਜਿਹੜੇ ਨਿਵਾ- ਇਲਾਕੇ ਵਾਸੀ ਨੇ, ਉਹ ਵੱਡੀ ਤਾਦਾਦ ਦੇ ਵਿੱਚ ਇੱਥੇ ਮੌਜੂਦ ਨੇ। ਤਾਂ ਉੱਥੋਂ ਦੀਆਂ ਤਮਾਮ ਤਸਵੀਰਾਂ ਨੇ, ਤਾਂ ਜਿਹੜੇ ਨੇ ਉੱਥੋਂ ਦੀਆਂ ਤਸਵੀਰਾਂ ਵੱਲ ਝਾਤਾ ਪਾ ਲੈਂਦੇ ਆ, ਜਿੱਥੇ ਕਿ ਗੁਰੂ ਦੇ ਸਿੱਖ ਨੇ ਗੱਤਕਾ ਆਪਾਂ ਕਹਿ ਸਕਦੇ ਹਾਂ, ਤਾਂ ਗੱਤਕਾ ਖੇਡਦੇ ਵੀ ਨਜ਼ਰ ਆ ਰਹੇ ਨੇ। ਤਾਂ ਉਹ ਵੀ ਤਸਵੀਰਾਂ ਦੇਖਦੇ ਹਾਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ। ਤਾਂ ਉਹ ਉਸ ਤੋਂ ਬਾਅਦ ਜਿਹੜੇ ਗੁਰੂ ਦੀਆਂ ਸੰਗਤਾਂ ਲਗਾਤਾਰ ਸੇਵਾ ਦੇ ਨਾਲ ਆਪਣੀਆਂ ਜਿਹੜੀਆਂ ਸੇਵਾ ਉਹ ਨਿਭਾਉਂਦੇ ਨਜ਼ਰ ਆਏ ਨੇ। ਤਾਂ ਵੱਖ-ਵੱਖ ਜਗ੍ਹਾ ਦੇ ਉੱਤੇ ਅ, ਜਿਹੜੀਆਂ ਸੰਗਤਾਂ ਨੇ ਗੁਰੂ ਦਾ ਲੰਗਰ ਲੱਗਿਆ ਹੋਇਆ ਹੈ। ਤਾਂ ਅਕਸਰ ਮੁਕਤਸਰ ਦੇ ਇਤਿਹਾਸ ਦੇ ਵਿੱਚ ਅ, ਜਿਹੜਾ ਤਮਾਮ ਜਿਹੜੀਆਂ ਵੱਡੀਆਂ ਅਹਿਮ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਤਾਂ ਇਹ ਕੁਝ ਖਾਸ ਜਿਹੜਾ ਗੁਰੂ ਦੀਆਂ ਸਿੱਖ ਨੇ, ਉਹ ਅ, ਜਿਹੜੇ ਨਿਹੰਗ ਸਿੰਘ ਨੇ, ਉਹ ਅ, ਕਹਿ ਸਕਦੇ ਹਾਂ ਕਿ ਆਪਾਂ ਕਿ ਅ, ਗੱਤਕਾ ਖੇਡਦੇ ਨਜ਼ਰ ਆਏ ਨੇ। ਗੁਰੂ ਦੇ ਸਿੱਖ ਨੇ ਜਿਹੜੇ ਗੱ- ਗੱਤਕਾ ਖੇਡਦੇ ਨਜ਼ਰ ਆਏ ਨੇ। ਤਾਂ ਮੁਕਤਸਰ ਦੇ ਇਤਿਹਾਸ ਲਈ ਅਨ- ਅਨਮੋਲ ਇਹ ਪਲ ਨੇ। ਤਾਂ ਇਤਿਹਾਸ ਲਗਾਤਾਰ ਸਾਲ ਬੀਤ ਜਾਂਦਾ, ਪਰ ਇਹ ਅਨਮੋਲ ਪਲ ਬਾਰ-ਬਾਰ ਯਾਦ ਕਰਦੇ ਨੇ। ਤਾਂ ਇਹ ਪਲਾਂ ਨੂੰ ਯਾਦ ਰੱਖਣਾ ਬਹੁਤ ਔਖਾ ਹੈ, ਤਾਂ ਅਕਸਰ ਇਹ ਯਾਦ ਰਹਿੰਦੇ ਨੇ। ਤਾਂ ਬਿਲਕੁਲ ਇਹ ਉਸ ਤਰ੍ਹਾਂ ਦੇ ਪਲ ਨੇ ਜਿਹੜੇ ਲਗਾਤਾਰ ਸਾਹਮਣੇ ਆ ਰਹੇ ਨੇ। ਤਾਂ ਇਹ ਉਸ ਤੋਂ ਬਾਅਦ ਅ, ਦੇਖਾਂਗੇ ਕਿਸ ਤਰ੍ਹਾਂ ਦੇ ਜਿਹੜੇ ਮ- ਅ, ਬਾਬਾ ਜੀ ਨੇ ਔਰ ਕਿਸ ਤਰ੍ਹਾਂ ਦੇ ਜਿਹੜੇ ਦੇਖਣ ਨੂੰ। ਤਾਂ ਇਸ ਤੋਂ ਬਾਅਦ ਜਦੋਂ ਆਪਾਂ ਚੱਲੀਏ ਤਾਂ ਗੁਰੂ ਸਾਹਿਬ ਦੀ ਪਾਲਕੀ ਵੱਲ ਚੱਲਦੇ ਹਾਂ। ਗੁਰੂ ਸਾਹਿਬ ਦੀ ਪਾਲਕੀ ਹੈ ਜਿਹੜੀ, ਉਹ ਬੜੀ ਅ, ਲੋਕ ਨੇ, ਸ਼ਰਧਾਲੂ ਨੇ ਜਿਹੜੇ ਨਤਮਸਤਕ ਹੁੰਦੇ ਨਜ਼ਰ ਆਏ ਨੇ। ਤਾਂ ਗੁਰੂ ਸਾਹਿਬ ਦੀ ਪਾਲਕੀ ਹੈ ਜਿਹੜੀ, ਉਧਰਲੇ ਪਾਸੇ ਅ, ਕਾਫੀ ਪੰਜ ਪਿਆਰਿਆਂ ਦੀ ਅਗਵਾਈ ਹੇਠ ਜਿਹੜਾ ਤਾਂ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਨੇ। ਤਾਂ ਲਗਾਤਾਰ ਜਿਹੜਾ ਮੁਕਤਸਰ ਸਾਹਿਬ ਦੇ ਇਤਿਹਾਸ ਦੇ ਵਿੱਚ ਇੱਕ ਅਹਿਮ ਜਿਹੜਾ ਰੋਲ ਬਣਿਆ ਹੋਇਆ ਹੈ। ਤਾਂ ਉੱਥੇ ਹੀ ਜੇ ਆਪਾਂ ਪ- ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਸੁਰੱਖਿਆ ਦਾ ਘੇਰਾ ਲਗਾਤਾਰ ਬਣਿਆ ਹੋਇਆ ਹੈ। ਤਾਂ ਲਗਾਤਾਰ ਜਿਹੜਾ ਪੰਜਾਬ ਪੁਲਿਸ ਦਾ ਸੁਰੱਖਿਆ ਦਾ ਘੇਰਾ ਵੀ ਅ, ਪਾਲਕੀ ਸਾਹਿਬ ਦੇ ਨੇੜੇ ਬਣਿਆ ਹੋਇਆ ਹੈ। ਤਾਂ ਮੁਕਤਸਰ ਸਾਹਿਬ ਤੋਂ ਜਤਿਨ, Punjab Haryana live.